ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਪੁੰਛ ਹਮਲੇ ਤੇ ਦਿੱਤੇ ਗਏ ਬਿਆਨ ਦੀ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਨਿਖੇਧੀ ਕੀਤੀ ਹੈ। ਮਜੀਠੀਆ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੂੰ ਆਪਣੇ ਬਿਆਨ ਤੇ ਮੁਆਫੀ ਮੰਗਣੀ ਚਾਹੀਦੀ ਹੈ। ਕਾਂਗਰਸ ਹਾਈਕਮਾਨ ਨੂੰ ਇਸ ਦਾ ਨੋਟਿਸ ਲੈਂਦੇ ਹੋਏ ਚਰਨਜੀਤ ਸਿੰਘ ਚੰਨੀ ਤੇ ਐਕਸ਼ਨ ਲੈਣਾ ਚਾਹੀਦਾ। ਉਹਨਾਂ ਕਿਹਾ ਹੈ ਕਿ ਜੇਕਰ ਕਾਂਗਰਸ ਹਾਈਕਮਾਨ ਚੰਨੀ ਤੇ ਐਕਸ਼ਨ ਨਹੀਂ ਲੈਂਦੀ ਤਾਂ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਕਾਂਗਰਸ ਚੰਨੀ ਦੇ ਬਿਆਨ ਦੇ ਨਾਲ ਸਹਿਮਤ ਹੈ। ਉਹਨਾਂ ਕਿਹਾ ਹੈ ਕਿ ਜੋ ਲੋਕ ਸ਼ਹਾਦਤ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਇਸ ਤੋਂ ਵੱਡੀ ਸ਼ਰਮ ਦੀ ਗੱਲ ਨਹੀਂ ਹੋ ਸਕਦੀ।
ਕਾਹਨੂੰਵਾਨ ਇਲਾਕੇ।
ਚਿੰਤਿਤ ਨਾ ਹੋ, ਪ੍ਰੈਸ ਕਾਨਫਰੰਸਾਂ ਤਾਂ ਬੜੀਆਂ ਹੋ ਰਹੀਆਂ, ਕਿਵੇਂ ਹੋ ਰਹੀਆਂ, ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ। ਪਾਰਟੀ ਕੈਂਡੀਡੇਟ ਨੇ ਹਰੇਕ ਕੋਲ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ, 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਆ। ਲੋਕਾਂ ਨੇ ਫੈਸਲਾ ਕਰਨਾ, ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ। ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ। ਮਗਰ ਮੇਰਾ ਪੂਰਾ ਮੰਨਣਾ ਕਿ ਜਿਹੜਾ ਦਿਲੋਂ ਅਕਾਲੀ ਆ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ, ਪੰਜਾਬ ਦੀ ਮਜ਼ਬੂਤੀ ਚਾਹੁੰਦਾ, ਉਹ ਪਾਰਟੀ ਪੱਧਰਾਂ ਤੋਂ ਉੱਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫਿਰ ਉਹ ਜ਼ਰੂਰ ਨਾ ਕਾਂਗਰਸ ਨੂੰ ਖੇਤਰੀ ਪਾਰਟੀ ਤਕੜੀ ਨੂੰ ਕਾਮਯਾਬ। ਚੰਨੀ ਸਾਹਿਬ ਨਾ ਜੀ ਬਹੁਤ ਕੁਝ ਕਹਿ ਗਏ ਆ, ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ, ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ, ਉਹਦੇ ਐਮਐਲਏ ਉਹਦੇ ਬਾਰੇ ਕਹਿੰਦੇ ਆ ਚੰਨੀ ਕਰਦਾ ਚੰਗੀ ਗੱਲ ਕਿ ਗੰਦੀ ਗੱਲ ਹੈ, ਤੁਸੀਂ ਲਾ ਲਓ। ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ। ਅੱਗੇ ਇਹਨੂੰ ਇੱਕ ਵਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ, ਤੇ ਕਹਿੰਦਾ ਜਿੰਨੇ ਪੱਚ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ। ਸੋ ਮੇਰਾ ਵੀਰ ਕੁਝ ਬੋਲ ਸਕਦਾ, ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਓ। ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਿਖੇਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ, ਫੌਜੀਆਂ ਦੀ ਕੁਰਬਾਨੀ ਨੂੰ ਨੀਵਾਂ ਵਿਖਾਉਣ ਦੀ ਗੱਲ ਕਰੇ। ਇਹ ਪੋਲਿਟਿਕਸ ਕਾਂਗਰਸ ਦੀ ਔਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ।